ਲਓ ਜੀ, ਹੁਣ ਆਪਾਂ ਚੱਲਦੇ ਹਾਂ ਗਹੀਰ। ਇਹ ਆ ਗਿਆ ਇਹਨਾਂ ਦਾ gahirstrawreaper। ਇਹਨਾਂ ਦੇ ਜ਼ਿਆਦੇ Reaper ਹੀ ਲਾਏ ਹੋਏ ਨੇ। ਬਾਅਦ 'ਚ ਤੁਹਾਨੂੰ ਦਿੰਦੇ ਆ ਡਿਟੇਲ ਕਿਰਾਂ, ਇੱਕ ਵਾਰ ਨਿਗਾਹ ਮਾਰ ਲਓ ਸਾਰੀ, ਕੀ ਕੀ ਇਹਨਾਂ ਦੇ ਇੰਪਲੀਮੈਂਟ ਨੇ। ਤੇ ਕੰਬਾਈਨ ਆ ਗਈ ਟਰੈਕ ਵਾਲੀ, ਤੇ Rotavater ਆ ਗਿਆ, ਲੈਵਲਰ ਆ ਗਿਆ, ਕੰਪਿਊਟਰ ਕਰਾ, ਠੀਕ ਆ, Superseeder। ਸਾਰੀ ਡਿਟੇਲ ਆਪਾਂ ਸਟਾਰਟ ਕਰਦੇ ਹਾਂ ਹੁਣ ਜੀ। ਬਾਬਿਓ, ਜਿਹੜੇ ਇਹ Reaper ਨੇ ਸਾਰੇ, ਇਹ ਹੈਗੇ ਨੇ 60 ਇੰਚੀ Reaper, ਠੀਕ ਆ ਜੀ। ਤੇ ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੁਆਲਿਟੀ। ਜਿਹੜੀ ਬੈਲਟਾਂ ਬੋਲਟਾਂ ਨੇ, ਕਿਸੇ ਦਾ ਹੱਥ ਆਉਣ 'ਚ ਜਾਂ ਪੈਰ ਆਉਣ ਚੜ੍ਹਨ ਲੱਗੇ, ਸਾਰੀਆਂ ਕਵਰ ਕਰੀਆਂ ਹੋਈਆਂ ਨੇ ਇਹਨਾਂ ਨੇ, ਠੀਕ ਹੈ ਜੀ। ਤੇ ਸਿੰਗਲ ਲਾਈਨ ਬਲੇਡ ਆ, ਫੁੱਲ ਹੈਵੀ ਦੇ ਵਿੱਚ, ਠੀਕ ਹੈ ਜੀ। ਸਾਰਾ ਇਹ ਨਹੀਂ ਵੀ ਕੋਈ ਪਲੇਟ ਮਤਲਬ ਮਜ਼ਬੂਤੀ ਨਹੀਂ ਹੈਗੀ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਬਹੁਤ ਹੈਵੀ ਪਲੇਟਾਂ ਲੱਗੀਆਂ ਹੋਈਆਂ ਨੇ ਸਾਰੀਆਂ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ Reaper ਦੀ। ਤੇ ਇਹਦੀ ਜਿਹੜੀ ਕੀਮਤ ਆ ਜੀ 3,70,000 ਆ, ਠੀਕ ਹੈ ਜੀ। ਮੇਲੇ ਤੇ ਇਸ ਟਾਈਮ ਲੁਧਿਆਣੇ ਕਿਸਾਨ ਮੇਲੇ ਤੇ ਇਹਦਾ 40,000 ਡਿਸਕਾਊਂਟ ਚੱਲਦਾ, 3,30,000 ਦਾ ਰਹਿ ਗਿਆ ਜੀ। ਜਿਹੜਾ ਇਹ ਆ, ਇਹ ਹੈਗਾ ਜੀ 56 ਇੰਚੀ, ਸੇਮ ਉਹੀ ਚੀਜ਼ ਆ, ਠੀਕ ਹੈ ਜੀ। ਸਾਰਾ ਕੁਝ ਹੈਵੀ ਦੇ ਵਿੱਚ, ਤੇ ਇਹਦੇ ਸੈਂਸਰ ਸਿਸਟਮ ਲੱਗਿਆ ਹੋਇਆ, ਜੇ ਮਤਲਬ ਕੋਈ ਰੋੜਾ ਚੜਦਾ ਤਾਂ ਹੂਟਰ ਵੱਜ ਜਾਣਾ, ਸੈਂਸਰ ਸਿਸਟਮ ਲੱਗਿਆ ਹੋਇਆ। ਇਹਦੇ ਡਬਲ ਬਲੇਡ ਨੇ, ਇਹ ਟੈਕਨੋਲੋਜੀ ਦਾ ਥੋੜਾ ਫਰਕ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੋ ਦੋ ਬਲੇਡ ਇਕੱਠੇ ਪਾਏ ਹੋਏ ਨੇ। ਇਹਦੇ ਵੀ ਸਾਰੀਆਂ ਬੈਲਟਾਂ ਕਵਰ ਨੇ। ਇਹਦਾ ਪ੍ਰਾਈਸ 360 ਆ, ਇਹਤੇ ਡਿਸਕਾਊਂਟ ਆ 40,000 ਮੇਲੇ ਦਾ, ਤੇ 320 ਦਾ ਰਹਿ ਗਿਆ। ਉਹਦੇ ਨਾਲੋਂ 10,000 ਇਹ ਸਸਤਾ ਹੈ। ਅੱਗੇ ਇਹਨਾਂ ਦਾ ਆ ਗਿਆ Rotavater, ਸੌਰੀ Superseeder, ਠੀਕ ਹੈ ਜੀ। ਬਹੁਤ ਵੱਡਾ Superseeder ਆ ਇਹ। Superseeder ਆ ਜੀ, ਇਹ ਹੈਗਾ 9 ਫੁੱਟਾ, ਤਾਇਵਾਨ ਦੇ ਬਲੇਡ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਦੇ ਵਿੱਚ, ਠੀਕ ਆ ਜੀ। 9 ਫੁੱਟਾ Superseeder ਆ, ਤੇ ਇਹਦਾ ਪ੍ਰਾਈਸ ਹੈਗਾ 310, ਬਟ ਮੇਲੇ ਤੇ 265 ਦਾ ਏ। 45,000 ਡਿਸਕਾਊਂਟ ਇਸ ਟਾਈਮ ਮੇਲੇ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਕਹਿੰਦੇ ਬੁੱਕ ਕਰਾਉਣਾ ਹੋਵੇ ਤੇ ਇਹਨਾਂ ਦਾ ਤੁਹਾਨੂੰ ਐਡਰੈਸ ਆਪਾਂ ਦੇ ਦਾਂਗੇ, ਉੱਥੇ ਜਾ ਕੇ ਤੁਸੀਂ ਬੁੱਕ ਕਰ ਸਕਦੇ ਹੋ। ਫੁੱਲ ਹੈਵੀ ਦੇ ਵਿੱਚ 9 ਫੁੱਟ ਆ ਇਹ, ਚੜਾਈ ਬਹੁਤ ਹੈ ਇਹਦੀ। ਇਹ ਮਤਲਬ ਕਈ Superseeder ਆਉਂਦੇ ਨੇ ਟੋਟਲ 9 ਫੁੱਟ ਹੁੰਦੇ ਨੇ, ਇਹ ਅੰਦਰੋਂ 9 ਫੁੱਟ ਆ, ਇਹ ਅੰਦਰੋਂ 9 ਫੁੱਟ ਪੂਰਾ ਕਵਰ ਕਰਕੇ ਲੈ ਕੇ ਜਾਂਦਾ, ਠੀਕ ਹੈ ਜੀ। 45,000 ਇਹਦੇ ਡਿਸਕਾਊਂਟ ਚੱਲ ਰਿਹਾ ਮੇਲੇ ਦਾ। ਅੱਗੇ ਆ ਗਿਆ ਜੀ ਇਹਨਾਂ ਦਾ ਕੰਪਿਊਟਰ ਕਰਾ, ਠੀਕ ਹੈ ਜੀ। ਪੰਜਾਬੀ ਦੇ ਵਿੱਚ lazer land leveller ਜੇ ਆਪਾਂ ਇੰਗਲਿਸ਼ ਦੀ ਗੱਲ ਕਰੀਏ, ਤੇ ਇਹਨਾਂ ਦਾ ਸੈੱਟ ਵੀ ਪੂਰਾ ਟੌਪ ਦਾ ਵਰਤਦੇ ਨੇ ਇਹ। ਤੁਸੀਂ ਚੈੱਕ ਕਰ ਸਕਦੇ ਹੋ, ਹਿੱਸਾ ਹੁੱਸਾ ਐਨ ਫੁੱਲ, ਬੁਸ਼ਾਂ ਵਾਲੇ ਬੈਰਿੰਗ ਪਾਏ ਹੋਏ ਨੇ, ਫੁੱਲ ਹੈਵੀ ਦੇ ਵਿੱਚ, ਕੋਈ ਕੰਪਲੇਂਟ ਨਹੀਂ। ਆ ਟੂਲ ਬਾਕਸ ਆ ਗਿਆ, ਤੁਸੀਂ ਆਪਣਾ ਜਿਹੜਾ ਸਮਾਨ ਆ ਸਾਰਾ ਇਹਦੇ ਵਿੱਚ ਰੱਖ ਸਕਦੇ ਹੋ।
ਜਿਹੜਾ ਪ੍ਰਾਈਸ ਆ ਜੀ 3,40,000 ਆ ਤੇ ਇਹਦੇ ਤੇ ਮੇਲੇ ਤੇ ਜਿਹੜਾ ਡਿਸਕਾਊਂਟ ਆ ਉਹ ਹੈਗਾ ਜੀ 60,000 ਰੁਪਿਆ। ਤਾਂ ਜੇ ਕਿਸੇ ਨੇ ਬੁੱਕ ਕਰਾਉਣਾ ਤਾਂ ਇਹ ਰਹਿ ਗਿਆ ਜੀ 340 ਤੋਂ 60 ਘਟਾ ਤੋਂ 280 ਦਾ, 2,80,000 ਦਾ। ਠੀਕ ਹੈ, ਸੈਟਲਾਈਟ ਆ ਪੂਰਾ ਵਧੀਆ। ਜੇ ਤੁਸੀਂ ਕਿਸੇ ਨੇ ਹੋਰ ਚੇਂਜ ਕਰਨਾ, ਅਲਫਾ ਦਾ ਕਰਨਾ, ਉਹਦਾ ਥੋੜ੍ਹਾ ਜਿਹਾ ਜੇ ਮਹਿੰਗਾ ਤਾਂ ਅਲੱਗ ਹੋ ਜਾਊਗਾ। ਬਾਕੀ ਇਹ ਸਾਰਾ ਸੈੱਟ ਪੂਰਾ ਮਿਲਦਾ ਏ 2,60,000 ਚ। ਇਹਦੇ ਤੇ 60,000 ਡਿਸਕਾਊਂਟ ਆ, ਨਹੀਂ 340 ਦਾ ਏ। ਅੱਗੇ ਆ ਗਿਆ ਇਹਨਾਂ ਦਾ Rotavater ਜੀ, 9 ਫੁੱਟਾ Rotavater ਆ ਤੇ ਇਹ ਹੈਗਾ 1,32,000 ਦਾ, ਮੇਲੇ ਤੇ 10,000 ਡਿਸਕਾਊਂਟ, 1,22,000 ਦਾ ਰਹਿ ਗਿਆ। ਅੱਗੇ ਆ ਗਈ ਇਹਨਾਂ ਦੀ ਮਸ਼ੀਨ ਜੀ, ਇਹ ਹੈਗੀ ਆ ਟਰੈਕ ਮਸ਼ੀਨ ਆ। ਤੁਸੀਂ ਦੇਖ ਸਕਦੇ ਹੋ ਟਰੈਕ ਮਸ਼ੀਨ ਆ। ਜਿੱਥੇ ਆਮ ਮਸ਼ੀਨ ਨਹੀਂ ਚੱਲਦੀ, ਠੀਕ ਆ ਜੀ, ਪਾਣੀ ਦੇ ਵਿੱਚ ਤੇ ਖੜੇ ਪਾਣੀ ਦੇ ਵਿੱਚ ਚਲਾ ਲਓ, ਖੜੇ ਪਾਣੀ ਦੇ ਵਿੱਚ ਵੀ ਚੱਲੂ। ਇਹਦੇ ਟਾਇਰ ਜਿਹੜੇ ਹੈਗੇ ਨੇ ਉਹ ਰਬੜ ਦੇ ਨੇ, ਇਹ ਟਰੈਕ ਬਣਿਆ ਹੋਇਆ ਰਬੜ ਦਾ, ਇਹ ਲੋਹੇ ਦਾ ਨਹੀਂ ਹੈਗਾ ਜਿਵੇਂ ਟੈਂਕ ਦੇ ਹੁੰਦੇ ਨੇ। ਤੇ ਇਹਦੇ ਬੈਕ ਤੇ ਇੰਜਣ ਆ ਗਿਆ ਤੇ ਸਾਰੇ ਕੰਟਰੋਲ ਨੇ, ਉਰੇ ਡਰਾਈਵਰ ਚੜ੍ਹ ਕੇ, ਠੀਕ ਆ ਜੀ, ਸਾਰਾ ਕੁਝ ਕਰ ਸਕਦਾ। ਲਓ ਜੀ, ਤੇ ਇਹ ਜਿਹੜਾ ਔਗਰ ਆ ਇਹ ਉੱਪਰ ਨੀਚੇ ਵੀ ਹੁੰਦਾ, ਠੀਕ ਆ ਜੀ, ਤੇ ਜਿੱਦਾਂ ਜਮਾਂ ਹੀ ਨੀਵਾਂ ਕਰਨਾ ਤਾਂ ਨੀਵਾਂ ਵੀ ਹੋ ਜਾਊਗਾ, ਉੱਚਾ ਕਰਨਾ ਉੱਚਾ ਵੀ ਹੋ ਜਾਊਗਾ। ਆਹ ਸਾਰੇ ਕੰਟਰੋਲ ਨੇ ਇਹਦੇ। ਤੇ ਕਟਰ ਇਹਦਾ ਬਹੁਤ ਛੋਟਾ ਹੈ, ਬਟ ਇਹ ਜਿੱਦਾਂ ਮਤਲਬ ਖੜੇ ਪਾਣੀ ਚਲਾਉਣੀ ਆ ਉਹਦੇ ਲਈ ਬੈਸਟ ਆ, ਉਹ ਹਿਸਾਬ ਨਾਲ ਇਹ ਕਟਰ ਇਹਦਾ। ਫਾਈਬਰ ਲੱਗੀ ਵੀ ਆ ਉੱਪਰ, ਬਹੁਤ ਸੋਹਣੀ ਬਣਾਈ ਵੀ ਆ। ਤੇ ਇਹ ਸੀ ਸਾਰੇ ਇੰਪਲੀਮੈਂਟ ਗਹੀਰ ਦੇ, ਤੇ ਇਹਨਾਂ ਐਡਰੈਸ ਤੁਹਾਨੂੰ ਦੱਸਦੇ ਆ। ਤੇ ਆਪਾਂ ਤੁਹਾਨੂੰ ਇਹਨਾਂ ਐਡਰੈਸ ਦਈਏ, ਆਹ ਦੇਖ ਲਓ, Gahir agro industry limited, Sangrur Sunam road, ਪਿੰਡ ਕੁਲਾਰ ਖੁਰਦ, ਠੀਕ ਆ ਜੀ, ਡਿਸਟ੍ਰਿਕਟ ਸੰਗਰੂਰ ਆ। ਤੇ ਇਹਨਾਂ ਦਾ ਨੰਬਰ ਹੈਗਾ 9530800280, 950 95308, ਠੀਕ ਆ ਜੀ, ਤੇ 00228। ਤੇ ਵੈਬਸਾਈਟ ਵੀ ਇਹਨਾਂ ਦੀ gahirindia.com, ਠੀਕ ਆ ਜੀ। ਤੁਹਾਨੂੰ ਕੋਈ ਵੀ ਇੰਪਲੀਮੈਂਟ ਚਾਹੀਦਾ ਇਹਨਾਂ ਦਾ ਤੁਸੀਂ ਚੈੱਕ ਕਰ ਲੈ ਸਕਦੇ ਹੋ। ਬਹੁਤ ਇੰਪਲੀਮੈਂਟ ਬਣਾਉਂਦੇ ਨੇ ਇਹ, ਤੁਹਾਨੂੰ ਦਿਖਾ ਦਿੰਦੇ ਇਹਦੇ ਤੇ ਬਹੁਤ ਜ਼ਿਆਦਾ ਨੇ, ਚੈੱਕ ਕਰੋ। ਜੋ ਵੀ ਖੇਤੀਬਾੜੀ ਦੇ ਸੰਦ ਨੇ ਸਾਰੇ ਬਣਾਉਂਦੇ ਨੇ। ਤੇ ਜਰੂਰ ਜਿਹੜੇ ਮੇਰੇ ਭਰਾ ਨੇ ਕਿਸੇ ਨੇ ਲੈਣਾ ਤਾਂ ਇੱਥੇ ਜਾ ਕੇ ਕਨੈਕਟ ਜਰੂਰ ਕਰਿਓ ਉਹਨਾਂ ਨਾਲ। ਲੇਜ਼ਰ ਲੈਵਲਰ ਹੋ ਗਿਆ, ਕੰਪਿਊਟਰ ਕਰਾਹ ਹੋ ਗਏ, ਠੀਕ ਆ ਜੀ, ਤੇ ਜਿੱਦਾਂ Superseeder ਹੋ ਗਏ, Reaper ਹੋ ਗਏ, ਮਸ਼ੀਨ ਹੋ ਗਈ, ਸਾਰੇ ਸੰਦ ਬਣਾਉਂਦੇ ਨੇ। ਤਾਂ ਜਰੂਰ ਕਰਿਓ। ਜੇ ਭਰਾ ਨੂੰ ਵੀਡੀਓ ਲੱਗੀ ਤਾਂ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਹੁਣ ਆਪਾਂ ਕਿਤੇ ਨਵੀਂ ਸਟਾਲ ਤੇ।